ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀ ਸੀ ਤੱਕ ਦਾ ਅਗਲਾ ਅੰਕ 67। ਪੀਆਰਟੀਸੀ ਬਨਾਮ ਪ੍ਰਾਈਵੇਟ ਟਰਾਂਸਪੋਰਟ। ਇੱਕ ਪਾਸੇ ਸਰਕਾਰ ਸੂਬੇ ਦੀ, ਦੂਜੇ ਰਾਜੇ ਦਾ ਨਿੱਜੀ ਤੰਤਰ ਹੋ। ਨਿੱਜੀ ਖੱਟਣ ਮੁਨਾਫਾ ਸੌਦੇ ਚੋਂ, ਸਰਕਾਰ ਦੇ ਮਾੜੇ ਜੰਤਰ ਹੋ। ਪੀਆਰਟੀਸੀ ਦੀਆਂ ਬੱਸਾਂ ਵਿਹਲੀਆਂ ਖੜ੍ਹੀਆਂ ਸਨ, ਆਮਦਨ ਘਟ ਰਹੀ ਸੀ। ਮੁੱਖ ਮੰਤਰੀ ਪੱਧਰ ਤੇ ਡਰਾਈਵਰ ਅਤੇ ਕੰਡਕਟਰ ਠੇਕੇ ਤੇ ਭਰਤੀ ਕਰਨ ਦੀ ਮਨਜ਼ੂਰੀ ਆਉਣ ਉਪਰੰਤ ਭਰਤੀ ਦੀ ਪ੍ਰਕਿਰਿਆ ਸ਼ੁਰੂ ਹੋਈ। ਇੱਕ ਦਿਨ ਮੁੱਖ ਮੰਤਰੀ ਸਾਹਿਬ ਨੇ ਮੈਨੂੰ ਬੁਲਾਇਆ। ਉਹਨਾਂ ਭਰਤੀ ਕਰਨ ਲਈ ਕੁਝ ਸਿਫਾਰਸ਼ੀਆਂ ਦੀ ਲਿਸਟ ਦੇ ਕੇ ਸ਼ਾਮ ਵੇਲੇ ਉਹਨਾਂ ਕੋਲ ਫੁਰਸਤ ਸੀ, ਮੈਨੂੰ ਚਾਹ ਕਾਫੀ ਦੀ ਸਲਾਹ ਮਾਰਨ ਲੱਗੇ। ਉਸ ਵੇਲੇ ਉਹ ਖੁਸ਼ ਮਿਜਾਜ਼ ਵਿੱਚ ਸੀ। ਮੈਂ ਉੱਤਰ ਦਿੰਦੇ ਕਿਹਾ, ਸਰ, ਆਪ ਜੀ ਦੀ ਮਿਹਰਬਾਨੀ, ਇੰਨਾ ਮਾਣ ਦਿੱਤਾ। ਹੋਰ ਵੀ ਮਿਲਣ ਵਾਲੇ ਬੰਦੇ ਆਪ ਜੀ ਨੂੰ ਉਡੀਕਦੇ ਹੋਣਗੇ। ਮੈਂ ਆਪ ਜੀ ਦਾ ਸਮਾਂ ਨਸ਼ਟ ਨਹੀਂ ਕਰਦਾ। ਉਹ ਕਹਿੰਦੇ, ਕਾਕਾ, ਮਿਲਣ ਗਿਲਣ ਚੱਲਦਾ ਰਹੂ, ਅਸਲ ਵਿੱਚ ਮੈਂ ਵੀ ਚਾਹ ਪੀਣੀ ਹੈ, ਤੁਸੀਂ ਕੀ ਲਓਗੇ? ਮੈਂ ਇੱਕ ਕੱਪ ਕਾਫੀ ਦਾ ਮੰਗ ਲਿਆ। ਮੈਨੂੰ ਲੱਗਦਾ ਸੀ ਸ਼ਾਇਦ ਮੇਰੇ ਕੋਲੋਂ ਸੰਗਰੂਰ ਪਟਿਆਲੇ ਦੀ ਕੋਈ ਸਿਆਸੀ ਟਿੱਪਣੀ ਲੈਣਾ ਚਾਹੁੰਦੇ ਹੋਣ, ਪਰ ਗੱਲ ਵਿੱਚੋਂ ਹੋਰ ਹੀ ਨਿਕਲੀ। ਬਾਦਲ ਸਾਹਿਬ ਮੈਨੂੰ ਕਹਿੰਦੇ, ਕਾਕਾ, ਇਹ ਪੀਆਰਟੀਸੀ ਹਰ ਸਾਲ ਘਾਟੇ 'ਚ ਕਿਉਂ ਜਾਂਦੀ ਹੈ? ਸਾਡੇ ਕੋਲ ਵੀ ਬੱਸਾਂ ਨੇ, ਦੋ ਪੈਸੇ ਬਚਦੇ ਨੇ, ਹੋਰ ਟਰਾਂਸਪੋਰਟ ਵੀ ਫਾਇਦੇ 'ਚ ਨੇ। ਮੈਂ ਕਿਹਾ, ਹੁਣ ਮੇਰੇ ਕੋਲ ਸਭ ਕੁਝ ਦਿਲ ਦੀ ਗੱਲ ਕਹਿਣ ਦਾ ਵੇਲਾ ਹੈ, ਕਿਉਂਕਿ ਤੁਸੀਂ ਸਵਾਲ ਦੇ ਜਵਾਬ ਵਿੱਚ ਸਿਆਣਪ ਨਾਲ ਆਪਣੀ ਸਾਰੀ ਗੱਲ ਪੇਸ਼ ਕਰ ਸਕਦੇ ਹੋ, ਉਹ ਵੀ ਜਦੋਂ ਤੁਹਾਨੂੰ ਖੁੱਲ੍ਹ ਕੇ ਸੱਚ ਸਪਸ਼ਟ ਬੋਲਣ ਲਈ ਕਿਹਾ ਜਾਵੇ। ਮੈਂ ਕਿਹਾ, ਸਰ, ਜੇ ਤੁਸੀਂ ਇਜਾਜ਼ਤ ਦੇਵੋ ਤਾਂ ਮੈਂ ਸਹੀ ਗੱਲ ਦੱਸਾਂ। ਉਹਨਾਂ ਕਿਹਾ, ਕਾਕਾ, ਸੱਚੀ ਗੱਲ ਹੀ ਪੁੱਛੀ ਹੈ, ਆਪਾਂ ਇੱਥੇ ਦੋਵੇਂ ਬੈਠੇ ਹਾਂ, ਕੋਈ ਹੋਰ ਓਪਰਾ ਬੰਦਾ ਨਹੀਂ। ਮੈਂ ਦੱਸਿਆ ਕਿ ਪੀਆਰਟੀਸੀ ਨੂੰ driver, conductor, GM, MD, chairman ਤੇ ਮੰਤਰੀ ਸਾਰੇ ਹੀ ਖਾਣ ਵਾਲੇ ਹਨ। ਸਾਡੀਆਂ ਬੱਸਾਂ ਦੇ ਅੱਗੇ ਪਿੱਛੇ ਜਨਾਬ ਦੀ ਕੰਪਨੀ ਦੇ ਰੂਟ ਚੱਲਦੇ ਨੇ। ਉਹਨਾਂ ਨੂੰ ਵੱਧ ਟਾਈਮ ਮਿਲਦਾ ਹੈ, ਸਵਾਰੀ ਵੱਧ ਮਿਲਦੀ ਹੈ, ਉਹ ਦੋ ਪੈਸੇ ਟੈਕਸ ਦੇ ਵੀ ਬਚਾ ਲੈਂਦੇ ਨੇ। ਤੁਹਾਡੇ ਸਟਾਫ ਦੀ ਤਨਖਾਹ ਵੀ ਘੱਟ ਹੈ, ਸਾਡੇ ਦੀ ਜ਼ਿਆਦਾ ਹੈ। ਤੁਹਾਡਾ ਮੁਲਾਜ਼ਮ ਹੇਰਾਫੇਰੀ ਕਰਦੇ ਫੜਿਆ ਜਾਵੇ ਜਾਂ ਝੋਲਾ ਫੜ ਕੇ ਘਰ ਭੇਜ ਦਿਓ ਜਾਂ ਵੱਧ ਕਰਕੇ, ਜਾਂ ਫਿਰ ਲੱਖੀ ਹੋਰੀਂ ਫੋਨ ਕਰਕੇ ਥਾਣੇ ਵੀ ਫੜਾ ਦਿੰਦੇ ਨੇ। ਸਾਡੇ ਮੁਲਾਜ਼ਮਾਂ ਨੂੰ ਅਸੀਂ ਪਹਿਲਾਂ ਚਾਰਜ ਸ਼ੀਟ, ਫਿਰ ਪੜਤਾਲ, ਫਿਰ ਡਿਸਮਿਸ ਦੇ ਨੋਟਿਸ, ਇੰਨੇ ਨੂੰ ਪੋਲੀਟੀਕਲ ਸਿਫਾਰਸ਼ ਲੱਗ ਜਾਂਦੀ ਹੈ। ਉਹ ਸਾਰੇ ਬਕਾਇਆ ਵੀ ਲੈ ਜਾਂਦੇ ਆ, ਫਿਰ ਹਿੱਕ ਠੋਕ ਕੇ ਸਾਡੇ ਮੂਹਰੇ ਆ ਖੜ੍ਹਦੇ ਨੇ। ਸਾਡੇ ਚੇਅਰਮੈਨ ਸਾਹਿਬ ਹਰ ਰੋਜ਼ ਅਪੀਲਟ ਕੋਰਟ ਦੀਆਂ ਪਾਵਰਾਂ ਵਰਤਦੇ ਹੋਏ ਦੋ ਚਾਰ ਕੰਡਕਟਰ ਬਹਾਲ ਕਰ ਜਾਂਦੇ ਨੇ, ਜੋ ਆਪਣੇ ਆਪਣੇ ਏਰੀਏ ਲੈ ਲੈਂਦੇ ਨੇ। ਮੈਂ ਜਦੋਂ ਲਗਾਤਾਰ ਬੋਲੀ ਗਿਆ, ਅੱਛਾ ਕਾਕਾ, ਮੈਂ ਤਾਂ ਵੈਸੇ ਹੀ ਪੁੱਛਿਆ ਸੀ, ਜੇ ਸਾਡੇ ਬੰਦੇ ਧੱਕਾ ਕਰਨ ਮੈਨੂੰ ਦੱਸ ਦਿਆ ਕਰੋ, ਸਰਕਾਰ ਆਪਣੇ ਲਈ ਪਹਿਲਾਂ ਹੈ। ਉਹਨਾਂ ਨੇ ਇੰਨਾ ਗੱਲ ਕਹਿ ਕੇ ਗੱਲ ਖਤਮ ਕੀਤੀ। ਮੈਂ ਕੌਫੀ ਦਾ ਕੱਪ ਪੀ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਆਪਣੇ ਘਰ ਨੂੰ ਤੁਰ ਆਇਆ। ਟਰਾਂਸਪੋਰਟ ਵਿਭਾਗ ਦਾ ਅਸਲ ਮੰਤਰੀ ਲੱਖੀ ਹੰਡਾਇਆ ਹੀ ਮੰਨਿਆ ਜਾਂਦਾ ਸੀ। ਉਂਝ ਮੰਤਰੀ ਭਾਵੇਂ ਕੋਈ ਮਰਜ਼ੀ ਹੁੰਦਾ, secretary RTA, director transport, transport commissioner ਤੱਕ ਉਸਦੇ ਸਿਫਾਰਸ਼ੀ ਹੁੰਦੇ।
ਇੱਕ ਮੈਂ ਇਕੱਲਾ ਹੀ ਢੀਂਡਸਾ ਸਾਹਿਬ ਦਾ ਸਿਫਾਰਸ਼ੀ ਸੀ। ਸਰਕਾਰੀ ਨੌਕਰੀ ਵਿੱਚ, ਸਿਆਸਤ ਵਿੱਚ, ਪ੍ਰਸ਼ਾਸਨ ਵਿੱਚ ਬੰਦਾ ਜਿੰਨਾ ਮਰਜ਼ੀ ਜ਼ੋਰ ਲਾਵੇ, ਉਸ ਨੂੰ ਸਮਝੌਤਾਵਾਦੀ ਹੋਣਾ ਪੈਂਦਾ ਹੈ। ਜੇ ਉਹ ਨਹੀਂ ਹੁੰਦਾ, ਉਹ ਚੱਲ ਹੀ ਨਹੀਂ ਸਕਦਾ। ਜੇ ਮੇਰੀ ਬਦਲੀ ਬਹੁਤ ਛੇਤੀ ਹੁੰਦੀ, ਇੱਕ ਸਾਲ ਮੈਂ ਕਦੇ ਕਿਸੇ ਮਹਿਕਮੇ ਵਿੱਚ ਕੱਢਿਆ ਨਹੀਂ ਸੀ। ਸਿਰਫ ਸਰਦਾਰ ਬੇਅੰਤ ਸਿੰਘ ਦੇ ਰਾਜ ਵਿੱਚ ਮੈਂ ਲਗਾਤਾਰ ਲੋਕਲ ਬਾਡੀਜ਼ ਦਾ ਡਿਪਟੀ ਡਾਇਰੈਕਟਰ 5 ਸਾਲ ਰਿਹਾ। ਉੱਥੇ ਦਮਖਮ ਨਾਲ ਨੌਕਰੀ ਕੀਤੀ, ਬੜੇ ਮੁੰਡੇ ਭਰਤੀ ਕੀਤੇ, ਕਮੇਟੀਆਂ ਦੀ ਆਮਦਨ ਵੀ ਵਧਾਈ, ਨਹੀਂ ਤਾਂ ਮੇਰਾ ਬੋਰੀਆ ਬਿਸਤਰਾ ਗੋਲ ਹੀ ਰਹਿੰਦਾ। ਜਦੋਂ ਮੈਨੂੰ ਖੂੰਜੇ ਲਾ ਦਿੱਤਾ ਜਾਂਦਾ, ਫਿਰ ਮੈਨੂੰ ਮਹਿਸੂਸ ਹੁੰਦਾ ਕਿ ਮੈਨੂੰ ਲੱਕੜਦਾਸ ਹੋਣ ਕਰਕੇ ਖੂੰਜੇ ਲਾ ਦਿੱਤਾ, ਮੇਰੀ ਥਾਂ ਤੇ ਭ੍ਰਿਸ਼ਟ ਤੇ ਚੋਰ ਬੰਦਾ ਲੱਗ ਗਿਆ ਹੈ। ਲੋਕਾਂ ਨੂੰ ਕੀ ਫਾਇਦਾ ਹੋਇਆ, ਮੈਨੂੰ ਕੀ ਫਾਇਦਾ ਹੋਇਆ? ਜੇਕਰ ਮੈਂ ਥੋੜ੍ਹਾ ਮੋਟਾ ਸਮਝੌਤਾ ਕਰ ਲੈਂਦਾ, ਫਿਰ ਮੇਰੀ ਬਦਲੀ ਨਾ ਹੁੰਦੀ। ਮੈਂ ਫਿਰ ਸਿਆਸੀ ਜੋੜ ਤੋੜ ਕਰਕੇ ਮੇਨ ਪ੍ਰਭਾਵਸ਼ਾਲੀ ਪੋਸਟ ਤੇ ਲੱਗ ਜਾਂਦਾ। ਪਰ ਲੱਗਣ ਸਾਰ ਮੇਰੇ ਅੰਦਰ ਉਹੀ ਡਾਂਗ ਮਾਰ ਤੇ ਦਮਦਾਰ ਤੇ ਚੋਰਾਂ ਨਾਲ ਜੂਝਣ ਦੀ ਰੂਹ ਜਾਗ ਪੈਂਦੀ। ਮੈਂ ਆਪਣੀ ਹਰਕਤ ਤੋਂ ਬਾਜ਼ ਨਹੀਂ ਆਉਂਦਾ ਸੀ। ਮੇਰੇ ਮਿੱਤਰ ਪਿਆਰੇ ਵੀ ਸਮਝਾਉਣ ਦੀ ਕੋਸ਼ਿਸ਼ ਕਰਦੇ, ਬੰਦੇ ਦਾ ਅਸਲੀ ਸੁਭਾਅ ਨਹੀਂ ਬਦਲਦਾ। ਮੈਂ ਮਾੜੇ ਧੀੜੇ ਸਿਆਸਤਦਾਨ ਦੀ ਪਰਵਾਹ ਨਹੀਂ ਕਰਦਾ। ਅਕਸਰ ਮੇਰੇ ਮੁੱਖ ਮੰਤਰੀਆਂ ਨਾਲ ਚੰਗੇ ਸੰਬੰਧ ਰਹੇ। ਮੁੱਖ ਮੰਤਰੀ ਪੱਧਰ ਤੇ ਇੰਨੀ ਘਟੀਆ ਹਰਕਤ ਨਹੀਂ ਹੁੰਦੀ। ਮੈਂ ਰਾਜਸੀ ਜੋੜ ਵੀ ਕਰ ਲੈਂਦਾ ਸੀ। ਜਿਵੇਂ ਸਿਆਸਤ ਮੇਰੀ ਕਮਜ਼ੋਰੀ ਤੇ ਸ਼ੌਕ ਵੀ ਰਹੀ, ਇੱਕ ਤਰ੍ਹਾਂ ਸਿਆਸਤ ਮੇਰੀ ਮਜਬੂਰੀ ਵੀ ਰਹੀ। ਸਰਦਾਰ ਗੁਰਚਰਨ ਸਿੰਘ ਟੌਹੜਾ, ਸਰਦਾਰ ਬੇਅੰਤ ਸਿੰਘ, ਬੀਬੀ ਰਜਿੰਦਰ ਕੌਰ ਭੱਠਲ ਤੇ ਸਰਦਾਰ ਸੁਖਦੇਵ ਸਿੰਘ ਢੀਂਡਸਾ ਮੇਰੀ ਹਰ ਔਖੇ ਵੇਲੇ ਮਦਦ ਕਰਦੇ ਰਹੇ। ਸਰਦਾਰ ਅਮਰਿੰਦਰ ਸਿੰਘ ਦੇ ਮੇਰੇ ਨਾਲ ਨਿੱਜੀ ਸਬੰਧ ਬੜੇ ਚੰਗੇ ਸੀ, ਪਰ ਉਹ ਮੁੱਖ ਮੰਤਰੀ ਨਾਲੋਂ ਰਾਜਾ ਸਾਹਿਬ ਜ਼ਿਆਦਾ ਸੀ। ਰਾਜੇ ਕੰਨਾਂ ਨਾਲ ਵੇਖਦੇ ਹੁੰਦੇ ਨੇ ਤੇ ਅੱਖਾਂ ਨਾਲ ਸੁਣਦੇ ਹੁੰਦੇ ਨੇ। ਉਹਨਾਂ ਦੇ ਦਫ਼ਤਰ ਵਿੱਚ ਕੁਝ ਤੱਤ ਅਜਿਹੇ ਸਨ ਜੋ ਮੇਰੀ ਜਾਨ ਦੇ ਵੈਰੀ ਸਨ ਤੇ ਮੇਰੇ ਖਿਲਾਫ ਕੰਨ ਭਰਦੇ ਰਹਿੰਦੇ ਸਨ। ਮੈਂ ਉਹਨਾਂ ਨੂੰ ਕੁੱਤੇ ਬਿੱਲੇ ਹੀ ਸਮਝਦਾ ਸੀ, ਭਾਵੇਂ ਉਹ ਹੁਣ ਬੋਗੜ ਬਿੱਲੇ ਬਣ ਚੁੱਕੇ ਸਨ। ਉਹਨਾਂ ਦੀ ਸ਼ਕਤੀ ਤੇ ਰੋਲ ਨੂੰ ਘੱਟ ਮਹੱਤਤਾ ਦੇਣਾ ਵੀ ਇੱਕ ਕਾਰਨ ਸੀ ਕਿ ਉਹ ਇਹ ਸਮਝਦੇ ਸੀ ਕਿ ਸਿੱਧੂ ਸਾਡੀ ਪਰਵਾਹ ਨਹੀਂ ਕਰਦਾ, ਸਾਡੇ ਦਰਬਾਰ ਵਿੱਚ ਪੇਸ਼ ਨਹੀਂ ਹੁੰਦਾ। ਇੱਕ ਸੀਨੀਅਰ ਅਫਸਰ ਨੇ ਸਾਡਾ ਸਮਝੌਤਾ ਕਰਾਉਣ ਦੀ ਕੋਸ਼ਿਸ਼ ਕੀਤੀ। ਮੈਂ ਉਸ ਨੂੰ ਕਿਹਾ, ਫਿਰ ਬਾਕੀ ਦੀ ਜ਼ਿੰਦਗੀ ਜਿਉਣ ਦੇ ਅਰਥ ਖਤਮ ਹੋ ਜਾਣਗੇ। ਉਹ ਮੇਰੇ ਇੰਨੇ ਸਖਤ ਸ਼ਬਦ ਸੁਣ ਕੇ ਪਿੱਛੇ ਹਟ ਗਿਆ। ਕੈਪਟਨ ਦੇ ਰਾਜ ਦੇ ਪਹਿਲੇ ਅੱਧ ਤੱਕ ਮੇਰੀ ਛਾਲ ਚੁਕਾ ਕੇ ਰੱਖੀ। ਜਦੋਂ 2004 ਦੀ ਪਾਰਲੀਮੈਂਟ ਦੀ ਚੋਣ ਆਈ ਤਾਂ ਕੈਪਟਨ ਸਾਹਿਬ ਨੇ ਮੈਨੂੰ ਬੁਲਾ ਕੇ ਕਿਹਾ, ਮੇਰੀ ਪਾਰਟੀ ਦੀ ਮਦਦ ਕਰੋ, ਭਾਵੇਂ ਸੰਗਰੂਰ ਤੋਂ ਢੀਂਡਸਾ ਦੀ ਮਦਦ ਕਰ ਦਿਓ। ਮੈਂ ਉਹਨਾਂ ਦੀ ਗੱਲ ਮੰਨ ਲਈ, ਮਦਦ ਕੀਤੀ। ਫਿਰ 2004 ਤੋਂ 2007 ਤੱਕ ਉਹ ਮੇਰੇ ਨਾਲ ਅੱਧ ਪਚੱਧ ਠੀਕ ਰਹੇ, ਕਿਉਂਕਿ ਉਹਨਾਂ ਦੇ ਦਰਬਾਰੀ ਭਾਰੂ ਸਨ, ਮੇਰੇ ਪੈਰ ਨਹੀਂ ਲੱਗਣ ਦਿੱਤੇ। ਕੈਪਟਨ ਸਾਹਿਬ ਨੂੰ ਮਿਲਣਾ ਵੀ ਸੌਖਾ ਨਹੀਂ ਸੀ। ਮੈਨੂੰ ਇਸ ਸਾਰੀ ਮਜਬੂਰੀ ਤੇ ਨੌਕਰੀ ਪੇਸ਼ੇ ਦੇ ਸਿਲਸਿਲੇ ਵਿੱਚ ਅਕਾਲ ਪੁਰਖ ਦੀ ਅਪਾਰ ਕਿਰਪਾ ਸਦਕਾ ਆਪਣੀਆਂ ਸ਼ਰਤਾਂ ਨਾਲ ਨੌਕਰੀ ਤੇ ਜ਼ਿੰਦਗੀ ਜਿਉਣ ਦਾ ਸੁਭਾਗ ਪ੍ਰਾਪਤ ਹੋਇਆ। ਮੈਨੂੰ ਕਿਸੇ ਨਾਲ ਕੋਈ ਗਿਲਾ ਤੇ ਸ਼ਿਕਵਾ ਨਹੀਂ। ਮੈਨੂੰ ਜਿੰਨੀ ਕੁ ਸ਼ਕਤੀ ਸਖਤ ਸਮੇਂ-ਸਮੇਂ ਸਿਰ ਮਿਲਦੀ ਰਹੀ, ਮੈਂ ਆਪਣੇ ਦਮ ਖਮ ਨਾਲ ਲੋਕ ਹਿੱਤ, ਲੋਕ ਭਲਾਈ ਤੇ ਇਮਾਨਦਾਰੀ ਦੀ ਨੇਕੀ ਨਾਲ ਸੇਵਾ ਕਰਦਾ ਰਿਹਾ। ਮੈਨੂੰ ਜਿਹੜੀ ਵੀ ਪੋਸਟ ਮਿਲਦੀ ਰਹੀ, ਉਸ ਦਾ ਮਾਣ ਵਧਾਇਆ। ਇਹ ਮੇਰੀ ਪ੍ਰਾਪਤੀ ਰਹੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।